ਜੀ ਆਇਆਂ ਨੂੰ। ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਕਰਦਾ ਹੈ। ਕਲਾ ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਇੱਕ ਹੋਰ ਕਲਾਮਈ ਸ਼ਖਸੀਅਤ ਪਹੁੰਚੇ ਹੋਏ ਨੇ, ਨੌਜਵਾਨ ਲੜਕੀ ਵਿਸ਼ਾਲਜੀਤ ਕੌਰ। ਉਹ ਗਾਇਕੀ ਨਾਲ ਉਹਨਾਂ ਦਾ ਸੰਬੰਧ ਆ, ਸੰਗੀਤ ਦੇ ਨਾਲ ਉਹਨਾਂ ਦਾ ਸੰਬੰਧ ਆ। ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵਿਸ਼ਾਲਜੀਤ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
Thank you sir, thank you so much.
Vishaljit, ਤੁਹਾਡੇ ਚੂੜਾ ਦੱਸ ਰਿਹਾ ਕਿ ਤੁਹਾਡਾ ਵਿਆਹ ਤਾਜ਼ਾ ਤਾਜ਼ਾ ਹੋਇਆ ਤੇ ਪਹਿਲੀ ਗੱਲ ਤਾਂ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਜੀ, Thank you so much. ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਮੇਰੇ ਵਿਆਹ ਦੀਆਂ।
ਤੇ ਬਾਕੀ ਉਮੀਦ ਆ ਤੁਹਾਡਾ ਜਿਹੜਾ ਜੀਵਨ ਸਾਥੀ ਤੁਹਾਡੇ ਮਨਪਸੰਦ ਦਾ ਤੁਹਾਨੂੰ ਮਿਲਿਆ ਹੋਵੇਗਾ।
ਜੀ ਜੀ, ਬਿਲਕੁਲ, ਬਹੁਤ ਬਹੁਤ ਵਧੀਆ, ਚੰਗੇ ਮੈਨੂੰ ਜੀਵਨ ਸਾਥੀ ਨਸੀਬ ਹੋਏ ਨੇ, ਸੋ ਮੈਂ ਬਲੈਸਡ ਹਾਂ।
ਤੇ ਅੱਜ ਆਪਾਂ ਜਿਸ ਤਰ੍ਹਾਂ ਤੁਸੀਂ ਗਾਇਕੀ ਨਾਲ ਤੁਹਾਡਾ ਸੰਬੰਧ ਹੈਗਾ, ਥੋੜ੍ਹਾ ਜਿਹਾ ਇਹ ਜਾਣਕਾਰੀ ਦਿਵੋ ਕਿ ਤੁਸੀਂ ਸੰਗੀਤ ਦੇ ਨਾਲ, ਗਾਇਕੀ ਦੇ ਨਾਲ ਕਿਵੇਂ ਜੁੜੇ, ਪਿਛੋਕੜ ਕਿੱਥੋਂ ਦਾ ਤੁਹਾਡਾ? ਪਟਿਆਲੇ ਦਾ ਮੈਨੂੰ ਪਤਾ।
ਹਾਂਜੀ, ਸੋ ਪਟਿਆਲੇ ਸ਼ਹਿਰ ਤੋਂ ਮੈਂ ਬਿਲੋਂਗ ਕਰਦੀ ਹਾਂ ਅਤੇ ਮੇਰੇ ਪਰਿਵਾਰ, ਮੈਂ ਇੱਕ ਸੰਗੀਤਕ ਫੈਮਿਲੀ ਦੇ ਨਾਲ ਬਿਲੋਂਗ ਰੱਖਦੀ ਹਾਂ।
ਹੂੰ ਹੂੰ
ਮੇਰੇ ਦਾਦਾ ਜੀ, ਮੇਰੇ ਪਾਪਾ, ਮੇਰੇ ਫਾਦਰ ਸਾਹਿਬ ਉਸਤਾਦ ਬਲਜੀਤ ਸਿੰਘ, ਉਹਨਾਂ ਤੋਂ ਮੈਨੂੰ ਸੰਗੀਤ ਦੀ ਪ੍ਰਾਪਤੀ ਹੋਈ।
ਹੂੰ
ਮਤਲਬ ਮੈਂ ਕਹਿ ਸਕਦੀ ਕਿ ਵਿਰਾਸਤ ਦੇ ਵਿੱਚ ਮੈਨੂੰ ਮਿਊਜ਼ਿਕ ਮਿਲਿਆ, ਕਿਉਂਕਿ ਸਾਰੀ ਫੈਮਿਲੀ ਹੀ ਇਸ ਫੀਲਡ ਦੇ ਵਿੱਚ ਹੈ।
ਹੂੰ ਹੂੰ
ਅਤੇ ਮਿਊਜ਼ਿਕ ਮੈਂ ਆਪਣੇ ਬ੍ਰਦਰ ਵਿਕਰਮਜੀਤ ਸਿੰਘ ਜੀ ਤੋਂ ਸਿੱਖਣਾ ਸ਼ੁਰੂ ਕੀਤਾ ਸੀਗਾ ਜਦੋਂ ਮੈਂ 8-9 ਕੁ ਸਾਲਾਂ ਦੀ ਹੋਵਾਂਗੀ, ਅਤੇ ਉੱਥੋਂ ਮੇਰੇ ਸੰਗੀਤ ਦੀ ਸ਼ੁਰੂਆਤ ਹੋਈ।
ਹੂੰ ਹੂੰ। ਜਾਣੀ ਦੀ ਘਰ ਦੇ ਵਿੱਚ ਪੂਰਾ ਸੰਗੀਤਕ ਮਾਹੌਲ ਸੀਗਾ ਤੇ ਪਿਤਾ ਜੀ ਤੇ ਦਾਦਾ ਜੀ ਗੁਰਬਾਣੀ ਕੀਰਤਨ ਕਰਦੇ ਸੀ?
ਹਾਂਜੀ, ਗੁਰਬਾਣੀ ਕੀਰਤਨ ਵੀ ਕਰਦੇ ਸੀਗੇ, ਕਲਾਸੀਕਲ, ਗਜ਼ਲ, ਹਰ ਤਰ੍ਹਾਂ ਦਾ ਜਿੱਦਾਂ ਵੀ ਕਿਸੇ ਨੂੰ ਸਿੱਖਣਾ ਪਸੰਦ ਹੈ, ਕਿਉਂਕਿ ਉਹਨਾਂ ਨੇ ਪ੍ਰੋਪਰ ਆਪਣੀ ਤਾਲੀਮ ਲਈ ਸੀਗੀ ਮਿਊਜ਼ਿਕ ਦੇ ਰਿਲੇਟਿਡ।
ਹੂੰ ਹੂੰ।
ਸੋ ਮੇਰੇ ਚਾਚਾ ਜੀ ਪ੍ਰੋਫੈਸਰ ਪਰਮਜੀਤ ਸਿੰਘ, ਉਹ ਟੋਰਾਂਟੋ ਆਪਣਾ ਮਿਊਜ਼ਿਕ ਸਕੂਲ ਚਲਾਉਂਦੇ ਨੇ।
ਅੱਛਾ,
ਉਹਨਾਂ ਤੋਂ ਵੀ ਥੋੜ੍ਹਾ ਜਿਹਾ ਮੈਨੂੰ ਸਿੱਖਣ ਦਾ ਮੌਕਾ ਮਿਲਿਆ, ਪਰ ਦੂਰ ਰਹਿਣ ਕਰਕੇ ਮੈਂ ਉਹਨਾਂ ਤੋਂ ਥੋੜ੍ਹੀ ਹੀ ਨੌਲੇਜ ਲੈ ਪਾਈ। ਪਰ ਮੈਂ ਪ੍ਰੋਪਰ ਮਿਊਜ਼ਿਕ ਆਪਣੇ ਬ੍ਰਦਰ ਤੋਂ ਹੀ ਸਿੱਖਿਆ, ਜਿਨ੍ਹਾਂ ਦਾ ਨਾਮ ਵਿਕਰਮਜੀਤ ਸਿੰਘ ਹੈ। ਅਤੇ ਸਕੂਲ ਟਾਈਮ ਵਿੱਚ ਵੀ ਮੇਰੇ ਇੱਕ ਮਿਊਜ਼ਿਕ ਟੀਚਰ ਹੁੰਦੇ ਸੀਗੇ, ਤਰਨਜੀਤ ਕੌਰ, ਉਹਨਾਂ ਨੇ ਮੈਨੂੰ ਪਹਿਲੀ ਵਾਰੀ ਸਟੇਜ ਦੇ ਉੱਤੇ ਗਾਉਣ ਦਾ ਮੌਕਾ ਦਿੱਤਾ।
ਓਕੇ। ਓਕੇ।
ਜਿਹੜਾ ਸਕੂਲ ਦੇ ਵਿੱਚ ਸਟੇਜ ਦੇ ਉੱਤੇ ਗਾਇਆ ਜਾਂ ਕਾਲਜ ਦੇ ਵਿੱਚ ਆ ਕੇ ਗਾਉਣ ਲੱਗੇ?
ਮੈਂ ਸ਼ੁਰੂਆਤ ਮੇਰੀ ਹੋ ਗਈ ਸੀ ਜਦੋਂ ਮੈਂ 6ਵੀਂ ਕਲਾਸ 'ਚ ਪੜ੍ਹਦੀ ਸੀਗੀ।
ਹੂੰ ਹੂੰ
ਪਹਿਲੀ ਵਾਰੀ ਉਦੋਂ ਮੈਂ ਸਟੇਜ 'ਤੇ ਪਰਫੋਰਮ ਕੀਤਾ, ਕਿਉਂਕਿ ਮੇਰੇ ਟੀਚਰ ਨੂੰ ਪਤਾ ਸੀਗਾ ਕਿ ਇਹ ਕੁਛ ਨਾ ਕੁਛ ਬਣ ਸਕਦੀ ਆ। ਉਹਨਾਂ ਨੇ ਤਰਾਸ਼ ਲਿਆ ਸੀਗਾ ਮੈਨੂੰ ਅਤੇ ਪਹਿਲੀ ਵਾਰ 'ਚ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ Folk singing ਦੇ ਵਿੱਚ।
ਹੂੰ ਹੂੰ ਹੂੰ। Very good. ਹੂੰ
ਫਿਰ ਉਦੋਂ ਦੀ ਸ਼ੁਰੂਆਤ ਹੋ ਗਈ ਅਤੇ ਜਿਵੇਂ ਜਿਵੇਂ ਕੰਪੀਟੀਸ਼ਨ, ਸਾਰਾ ਸਾਰਾ ਸਾਲ ਸਾਡਾ ਮਿਊਜ਼ਿਕ ਰੂਮ 'ਚ ਹੀ ਲੰਘ ਜਾਣਾ, ਕਦੀ ਗਰੁੱਪ Song ਆ ਰਿਹਾ, ਕਦੀ ਗਰੁੱਪ ਸ਼ਬਦ ਗਾ ਰਹੇ ਹਾਂ, ਕਦੀ ਫੋਕ ਸਿੰਗਿੰਗ ਹੋ ਰਹੀ ਹੈ।
ਹੂੰ ਹੂੰ ਹੂੰ
ਸੋ ਸਾਰਿਆਂ ਦੇ ਵਿੱਚ ਮੇਰਾ ਨਾਮ ਪਹਿਲੇ ਹੁੰਦਾ ਸੀਗਾ ਕਿ ਇਹਨੂੰ ਤਾਂ ਗਵਾਉਣਾ ਹੀ ਹੈ।
ਹੂੰ।
ਸੋ ਸ਼ੁਰੂਆਤ ਬੜੀ ਵਧੀਆ ਰਹੀ ਮੇਰੀ।
ਇਸ ਤੋਂ ਪਹਿਲਾਂ ਜੇ ਆਪਾਂ ਸ਼ੁਰੂ 'ਚ ਜਾਈਏ ਤਾਂ ਕੀ ਜਦੋਂ ਗੁਰਬਾਣੀ ਕੀਰਤਨ ਕਰਦੇ ਸੀਗੇ, ਨਾਲ ਬੈਠ ਕੇ ਉਹ ਤੁਸੀਂ ਵੀ ਬੈਕਗਰਾਉਂਡ 'ਤੇ ਸ਼ਬਦ ਉਚਾਰਦੇ ਸੀ?
ਹਾਂਜੀ, ਮੈਂ ਬੈਕਗਰਾਊਂਡ 'ਤੇ ਨਹੀਂ, ਮਤਲਬ ਇੱਕ ਮੇਨ
ਅੱਛਾ, ਆਪ ਵੀ ਸ਼ਬਦ ਗਾਏ।
ਹਾਂਜੀ, ਆਪ ਗਾਉਂਦੇ ਸੀਗੇ, ਨਾਲ ਤਿੰਨ ਚਾਰ ਸਟੂਡੈਂਟ ਹੋਰ ਹੋਣੇ, ਜਿਹਨੂੰ ਕਿ ਪੜਤਾਲ ਗਾਇਕੀ ਕਹਿੰਦੇ ਨੇ।
ਹੂੰ ਹੂੰ
ਸ਼ਬਦ ਇੱਕ ਸਿੰਪਲ ਇੱਕ ਲੈਅ ਦੇ ਵਿੱਚ ਚੱਲਦਾ, ਬਟ ਪੜਤਾਲ ਗਾਇਕੀ ਦੇ ਵਿੱਚ ਡਿਫਰੈਂਟ ਤਾਲਾਂ ਹੁੰਦੀਆਂ ਨੇ ਅਤੇ ਕਈ ਵਾਰੀ ਰਾਗਦਾਰੀ 'ਚ ਵੀ ਥੋੜ੍ਹਾ ਚੇਂਜ ਆ ਜਾਂਦਾ।
ਹੂੰ ਹੂੰ
ਸੋ ਉੱਦਾਂ ਦੇ ਕੰਪੀਟੀਸ਼ਨ ਦੇ ਵਿੱਚ ਮੈਂ ਪਾਰਟ ਲੈਂਦੀ ਰਹੀ ਹਾਂ।
ਹੂੰ। ਅੱਛਾ ਅੱਛਾ। ਫਿਰ ਸਕੂਲ ਤੋਂ ਕਾਲਜ ਤੋਂ ਹੋ ਕੇ ਮਤਲਬ ਤੁਸੀਂ ਪਹਿਲਾਂ ਪ੍ਰੋਫੈਸ਼ਨਲ ਗਾਇਕ ਬਣਨ ਬਾਰੇ ਤਾਂ ਸੋਚਿਆ ਨਹੀਂ ਸੀ, ਤੁਸੀਂ ਸਿਰਫ ਕਾਲਜ ਦੇ ਵਿੱਚ ਕੰਪੀਟੀਸ਼ਨ ਵਗੈਰਾ।
ਜੀ। ਹਾਂਜੀ।
ਪ੍ਰੋਫੈਸ਼ਨਲ ਵੱਲ ਆਉਣ ਦਾ ਕਿਵੇਂ ਸਬੱਬ ਬਣਿਆ?
ਹਾਂਜੀ, ਜਦੋਂ ਮਤਲਬ ਮੈਂ ਸ਼ਾਇਦ 15-16 ਸਾਲਾਂ ਦੀ ਸੀਗੀ ਅਤੇ ਮੈਂ ਪਹਿਲੇ ਰਿਐਲਿਟੀ ਸ਼ੋਅ, ਜੋ ਕਿ ਜ਼ੀ TV 'ਤੇ ਇੱਕ ਅੰਤਾਕਸ਼ਰੀ ਪ੍ਰੋਗਰਾਮ ਆਉਂਦਾ ਹੁੰਦਾ ਸੀ, ਉਹ 'ਚ ਮੈਂ ਐਜ਼ ਅ ਕਿਡ ਪਾਰਟੀਸਪੇਟ ਕੀਤਾ ਅਤੇ ਮੈਂ ਫਸਟ ਰਨਰ ਅਪ ਰਹੀ ਉਹਦੇ ਵਿੱਚ।
ਹੂੰ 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 ਹੂੰ
ਬੰਬੇ ਜਾ ਕੇ ਉੱਥੇ ਦਾ ਮਾਹੌਲ ਦੇਖਿਆ, ਉੱਥੇ ਦੇਖਿਆ ਕਿ ਬੱਚੇ ਇਸ ਫੀਲਡ ਨੂੰ ਹੀ ਆਪਣਾ ਪ੍ਰੋਫੈਸ਼ਨ ਵੀ ਬਣਾ ਲੈਂਦੇ ਨੇ।
ਹੂੰ ਹੂੰ ਹੂੰ
ਬੰਬੇ ਜਾ ਕੇ ਇਹ ਗੱਲ ਦੀ ਮੈਨੂੰ ਸਮਝ ਆਈ।
ਹੂੰ
ਫਿਰ ਉਸ ਤੋਂ ਬਾਅਦ ਦਿਲ 'ਚ ਇੱਕ ਤਮੰਨਾ ਹੀ ਸੀਗੀ ਕਿ ਮੈਂ ਮਿਊਜ਼ਿਕ ਵਿੱਚ ਹੀ ਜਾਣਾ, ਕਿਉਂਕਿ ਮੇਰੇ ਫਾਦਰ ਸਾਹਿਬ, ਮੇਰੇ ਬ੍ਰਦਰ ਸਾਰੇ ਇਸ ਫੀਲਡ 'ਚ ਨੇ।
ਹੂੰ
ਸਾਡੇ ਘਰੋਂ ਕੋਈ ਕੁੜੀ ਨਹੀਂ ਸੀ ਹਾਲੇ ਤੱਕ ਮਿਊਜ਼ਿਕ ਦੇ ਥਰੂ ਅੱਗੇ ਆਈ। ਮੈਂ ਪਹਿਲੀ ਹਾਂ ਕਿ ਜਿਹਨੂੰ ਸ਼ੌਂਕ ਵੀ ਸੀਗਾ ਅਤੇ ਜਿਨ੍ਹਾਂ ਨੇ ਆਪਣਾ ਪਰਸਿਊ, ਹਾਲੇ ਤੱਕ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਆਪਣਾ ਨਾਮ ਬਣਾ ਸਕਾਂ ਇਸ ਫੀਲਡ ਦੇ ਵਿੱਚ।
ਹੂੰ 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 ਹੂੰ
ਫਿਰ ਹੌਲੀ ਹੌਲੀ ਹੋਰ ਕੰਪੀਟੀਸ਼ਨ ਆਏ, ਜਿਵੇਂ ਕਿ ਨਿੱਕੀ ਆਵਾਜ਼ ਪੰਜਾਬ ਦੀ MH1 channel 'ਤੇ ਆਉਂਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਵੋਇਸ ਆਫ ਪੰਜਾਬ ਸੀਜ਼ਨ 3 ਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਹੂੰ
ਟੋਪ 6 ਤੱਕ ਮੈਂ ਵਧੀਆ ਗਾਇਆ। ਚਲੋ ਉਸ ਤੋਂ ਬਾਅਦ ਮੈਂ ਨਹੀਂ ਜਿੱਤ ਸਕੀ, ਬਟ ਉਸ ਤੋਂ ਮੈਂ ਆਪਣੇ ਮਨ 'ਚ ਧਾਰਿਆ ਸੀਗਾ ਕਿ ਮੈਂ ਮਿਊਜ਼ਿਕ ਵਿੱਚ ਹੀ ਕੁਛ ਕਰਨਾ।
ਹੂੰ ਹੂੰ ਹੂੰ। ਇਹਦੇ ਨਾਲ ਜਿਵੇਂ ਹੁਣ ਤੁਸੀਂ ਰਿਆਜ਼ ਕਰਦੇ ਹੋ ਰੋਜ਼?
ਹਾਂਜੀ, ਕੈਨੇਡਾ ਦੀ ਲਾਈਫ ਤੁਹਾਨੂੰ ਪਤਾ ਹੈ ਕਿ ਕਾਫੀ ਬਿਜ਼ੀ ਹੋਣ ਦੇ ਕਰਕੇ।
ਜਿੰਨਾ ਕੁ ਵਕਤ ਮਿਲਦਾ।
ਹਾਂਜੀ, ਕਿਉਂਕਿ ਜਦੋਂ ਮੈਂ ਆਈ ਸੀ, ਸਟੂਡੈਂਟ ਆਈ ਸੀ 2016 ਵਿੱਚ, ਉਦੋਂ ਸਟਰਗਲਿੰਗ ਪੀਰੀਅਡ ਚੱਲ ਰਿਹਾ ਸੀ ਮੇਰਾ।
ਹੂੰ ਹੂੰ
ਪਰ ਇੰਡੀਆ ਤੋਂ ਇੱਥੇ ਆਉਣ ਦਾ ਸਫ਼ਰ, ਮੈਂ ਕਦੀ ਇਮੈਜਿਨ ਨਹੀਂ ਕੀਤਾ ਸੀਗਾ ਕਿ ਮੈਂ ਕੈਨੇਡਾ ਦੇ ਵਿੱਚ ਆ ਕੇ ਮਿਊਜ਼ਿਕ ਨੂੰ ਅੱਗੇ ਵਧਾ ਸਕਾਂਗੀ, ਪਰ ਪਰਮਾਤਮਾ ਦੀ ਕਿਰਪਾ ਨਾਲ ਕੁਝ ਲੋਕ ਮੈਨੂੰ ਐਸੇ ਮਿਲ ਗਏ ਜਿਨ੍ਹਾਂ ਨੇ ਮੇਰੇ ਟੈਲੈਂਟ ਦੀ ਕਦਰ ਕੀਤੀ। ਮੈਨੂੰ
ਕਿਸ ਤਰ੍ਹਾਂ ਸਬੱਬ ਬਣਿਆ?
ਸਬਬ ਇੱਦਾਂ ਬਣਿਆ ਕਿ ਮੈਂ ਕਿਸੇ ਜਗ੍ਹਾ 'ਤੇ ਕੰਮ ਕਰਦੀ ਸੀ, ਬਟ ਕਿਸੇ ਨੂੰ ਨਹੀਂ ਸੀ ਪਤਾ, ਮਤਲਬ ਜਿਹੜੇ ਮੈਨੇਜਰ ਕਰਦੇ ਸੀ ਉੱਥੇ, ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਸਿੰਗਿੰਗ ਕਰਦੇ ਨੇ।
ਹੂੰ ਹੂੰ
ਸੋ ਕੁੜੀਆਂ ਨੇ ਵੈਸੇ ਹੀ ਜਾ ਕੇ ਦੱਸ ਦਿੱਤਾ ਕਿ ਵਿਸ਼ਾਲ ਦੀ ਤਾਂ ਆਵਾਜ਼ ਬੜੀ ਅੱਛੀ ਹੈ।
ਹੂੰ ਹੂੰ
ਪਹਿਲੇ ਉਹਨਾਂ ਨੇ ਲਾਈਟਲੀ ਲਿਆ, ਫਿਰ ਜਾ ਕੇ YouTube 'ਤੇ ਇੱਕ ਅੱਧੀ ਮੇਰੀ ਵੀਡੀਓ ਦੇਖ ਲਈ, ਉਹਨਾਂ ਨੂੰ ਰਿਅਲਾਈਜ਼ ਹੋਇਆ ਕਿ ਵਾਕਈ ਕੁੜੀ 'ਚ ਟੈਲੈਂਟ ਹੈਗਾ ਅਤੇ ਇਹਨੂੰ ਮੌਕਾ ਦੇਣਾ ਚਾਹੀਦਾ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਦਾ ਕੋਈ ਦੀਵਾਲੀ ਫੈਸਟ ਆ ਰਿਹਾ ਸੀਗਾ, ਉਹਨਾਂ ਨੇ ਮੈਨੂੰ ਬੁਲਾਇਆ ਕਿ ਵਿਸ਼ਾਲ, ਮੈਂ ਚਾਹੁੰਦਾ ਵੀ ਤੇਰਾ ਨਾਮ ਬਣੇ, ਪਰ ਮੈਂ ਤੈਨੂੰ ਇੱਕ ਮੌਕਾ ਦਿੰਦਾ ਵੀ ਜੇ ਤਾਂ ਤੂੰ ਆਪਣਾ ਵਧੀਆ ਆਡੀਅੰਸ 'ਤੇ ਛਾ ਗਈ ਤਾਂ ਲਾ ਲਾ ਕੇ ਤੇਰੀ ਸ਼ੁਰੂਆਤ ਹੋ ਜਾਣੀ ਹੈ ਵਧੀਆ ਸਿੰਗਿੰਗ ਦੇ ਵਿੱਚ।
ਹੂੰ ਹੂੰ ਹੂੰ
ਉੱਦਾਂ ਹੀ ਹੋਇਆ ਕਿ ਜਦੋਂ ਮੈਂ ਗਾਇਆ, ਆਡੀਅੰਸ ਨੇ ਬਹੁਤ ਪਸੰਦ ਕੀਤਾ।
ਹੂੰ
ਉਸ ਤੋਂ ਬਾਅਦ ਦੋ ਤਿੰਨ ਸ਼ੋਜ਼ ਮੈਨੂੰ ਕਾਲਸ ਆਉਣ ਲੱਗ ਗਏ, ਮਤਲਬ ਲੋਕਾਂ ਦੇ ਕਿ ਤੁਸੀਂ ਸਾਡੇ ਇੱਥੇ ਪਰਫੋਰਮ ਕਰੋਗੇ।
ਹੂੰ। ਠੀਕ।
ਫਿਰ ਉਸ ਤੋਂ ਬਾਅਦ ਲੱਕੀਲੀ ਇੱਕ ਕੰਪੀਟੀਸ਼ਨ ਇੱਥੇ ਹੋਇਆ ਸੀ, Prime voice of Canada 2018 ਦੇ ਵਿੱਚ।
ਹੂੰ। okay. ਹੂੰ ਹੂੰ
ਉਹ ਤਾਂ ਮਤਲਬ ਇੱਕ ਮੇਰੇ ਲਈ ਸੁਪਨਾ ਪੂਰਾ ਹੋਣ ਵਾਲੀ ਚੀਜ਼ ਸੀਗੀ ਕਿਉਂਕਿ ਮੈਂ ਉਸ ਦੀ ਵਿਨਰ ਬਣੀ 2018 ਦੇ ਵਿੱਚ।
ਹੂੰ। ਓਕੇ, ਵੈਰੀ ਨਾਈਸ। ਹੂੰ ਹੂੰ
ਹਾਂਜੀ, ਇੱਕ ਖਿਤਾਬ ਮੈਨੂੰ ਮਿਲਿਆ ਕਿ voice of Canada Prime Asia ਵੱਲੋਂ ਉਹ ਕਰਾਇਆ ਗਿਆ ਸੀਗਾ, ਜੋ ਕਿ 31 ਬੱਚੇ ਉਹਦੇ ਵਿੱਚ ਗ੍ਰੈਂਡ ਫਿਨਾਲੇ ਦੇ ਵਿੱਚ ਸੀਗੇ ਅਤੇ ਮੈਂ ਉਹਦੇ 'ਚ ਜੇਤੂ ਰਹੀ।
ਹੂੰ ਹੂੰ ਹੂੰ। ਪਹਿਲਾ ਨੰਬਰ ਹਾਸਲ ਕੀਤਾ।
ਹਾਂਜੀ, ਸੋ ਉਹਦੇ ਲਈ ਤਾਂ ਮੈਂ ਉਹ ਦਿਨ ਮੈਂ ਕਦੀ ਨਹੀਂ ਭੁੱਲ ਸਕਦੀ।
ਗ੍ਰੈਂਡ ਫਿਨਾਲੇ ਦੇ ਵਿੱਚ ਜਿਹੜਾ ਗਾਇਆ ਸੀ ਗੀਤ, ਉਹ ਯਾਦ ਆ ਅੱਜ?
ਹਾਂਜੀ, ਜ਼ਰੂਰ।
ਸੁਣਾਓ ਜਰਾ।
ਉਹ ਇੱਕ ਸੂਫੀ ਗਾਣਾ ਸੀਗਾ, ਸੂਫੀ ਰਾਊਂਡ, ਫਿਰ ਫੋਕ ਰਾਊਂਡ ਸੀਗਾ।
ਹਾਂ।
ਸੋ ਜੋ ਮੈਂ ਸੂਫੀ ਗਾਇਆ ਪਹਿਲੇ, ਉਹ ਸੁਣਾਉਂਦੀ ਹਾਂ।
ਹੂੰ।
ਰਾਂਝਾ ਜੋਗੜਾ ਬਣ ਆਇਆ, ਉਹਨੇ ਅਨੋਖਾ ਭੇਸ ਧਰਾਇਆ, ਅਹਦੋ ਅਹਮਦ ਨਾਮ ਧਰਾਇਆ, ਨੀ ਮੈਂ ਜਾਣਾ ਜੋਗੀ ਦੇ ਨਾਲ। ਕੰਨੀ ਮੁੰਦਰਾਂ ਪਾ ਕੇ, ਮੱਥੇ ਤਿਲਕ ਲਗਾ ਕੇ, ਨੀ ਮੈਂ ਜਾਣਾ ਜੋਗੀ ਦੇ ਨਾਲ। ਓ ਮੈਨੂੰ ਚੜ੍ਹਿਆ ਰੂਪ ਦਾ ਜ਼ਹਿਰ, ਓ ਮੈਨੂੰ ਚੜਿਆ ਰੂਪ ਦਾ ਜ਼ਹਿਰ, ਪਿਆਰ ਦੀ ਵੀਣ ਸੁਣਾ ਜਾਵੇ। ਨੀ ਅੱਜ ਕੋਈ, ਨੀ ਅੱਜ ਕੋਈ, ਨੀ ਅੱਜ ਕੋਈ ਜੋਗੀ ਆਵੇ, ਨੀ ਅੱਜ ਕੋਈ ਜੋਗੀ ਆਵੇ।
ਕਿਆ ਬਾਤ ਹੈ, ਆਵਾਜ਼ ਬਹੁਤ ਕਮਾਲ ਦੀ ਹੈ।
Thank you sir.
ਇਹ ਤਾਂ ਹੁਣ ਜਦੋਂ ਫਿਰ ਤੁਸੀਂ ਕੈਨੇਡਾ ਆ ਗਏ, ਕੈਨੇਡਾ ਪਹਿਲਾਂ ਆ ਕੇ ਤਾਂ ਕੈਨੇਡਾ ਤੁਹਾਨੂੰ ਮਤਲਬ ਬਹੁਤ ਕੰਮ ਕਰਾਉਂਦਾ ਤੁਹਾਡੇ ਕੋਲੋਂ, ਤੇ ਉਹ ਉਸ ਵੇਲੇ ਕੁਝ ਸਮੇਂ ਲਈ ਤਾਂ ਮਾੜਾ ਮੋਟਾ ਸੰਗੀਤ ਤੋਂ ਪਾਸੇ ਹੋਏ ਹੋਵੋਗੇ।
ਹਾਂਜੀ ਜੀ, ਜ਼ਰੂਰ ਹੋਈ ਸੀ। ਮੈਂ ਤਾਂ ਇੱਥੇ ਦੀ ਲਾਈਫ 'ਚ ਇੰਨੀ ਜ਼ਿਆਦਾ ਖੋ ਗਈ ਸੀ ਕਿ ਇੱਕ ਟਾਈਮ 'ਤੇ ਤਾਂ ਲੱਗਾ ਕਿ ਮਿਊਜ਼ਿਕ ਬਸ, ਜਿੰਨਾ ਮੈਂ ਮਿਊਜ਼ਿਕ ਇੰਡੀਆ ਕੀਤਾ ਓਨਾ ਹੀ ਮੇਰੀ ਜ਼ਿੰਦਗੀ ਦਾ ਹਿੱਸਾ ਸੀ।
ਬਸ।
ਪਰ ਨਹੀਂ, ਪਰਮਾਤਮਾ ਨੂੰ ਇਹ ਮਨਜ਼ੂਰ ਸੀ ਕਿ ਮੈਂ ਆਪਣਾ ਇੱਥੇ ਵੀ ਨਾਮ ਬਣਾਵਾਂ ਤੇ ਹੌਲੀ ਹੌਲੀ ਉਹ ਹੋ ਰਿਹਾ ਹੈ।
ਹੁਣ PR ਤੁਸੀਂ ਇੱਥੋਂ ਦੇ ਕੈਨੇਡਾ ਦੇ ਹੋ ਚੁੱਕੇ ਹੋ ਤੇ ਇੱਥੋਂ ਦੇ ਪੱਕੇ ਕੈਨੇਡੀਅਨ ਹੋਣ ਤੋਂ ਬਾਅਦ ਹੁਣ ਕੀ ਕੀ ਅੱਜ ਕੱਲ੍ਹ ਲੋਕ ਨੇ ਜਿਹੜੇ ਤੁਹਾਨੂੰ ਪ੍ਰੋਗਰਾਮਾਂ 'ਤੇ ਸੱਦਦੇ ਆ, ਜਾਂਦੇ ਹੋ ਤੁਸੀਂ?
ਜੀ। ਹਾਂਜੀ, ਹਲੇ ਤਾਂ ਪ੍ਰੋਗਰਾਮ ਵਗੈਰਾ ਥੋੜ੍ਹੇ ਪਹਿਲੇ ਨਾਲੋਂ ਘੱਟ ਗਏ, ਕਿਉਂਕਿ ਕੋਵਿਡ ਇੱਕ ਇਹੋ ਜਿਹਾ ਸਮਾਂ ਆਇਆ ਸੀਗਾ ਜਦੋਂ ਨਾ ਕੋਈ ਗੈਦਰਿੰਗਸ ਹੁੰਦੀਆਂ ਸੀਗੀਆਂ।
ਹੂੰ ਹੂੰ ਹਾਂ
ਜੋ ਵਿਨਰ ਵੌਇਸ ਆਫ ਕੈਨੇਡਾ the winner ਬਣਨ ਤੋਂ ਬਾਅਦ ਮੈਨੂੰ ਕਾਫੀ ਸ਼ੋਜ਼ ਆਉਂਦੇ ਸੀ।
ਹੂੰ
ਐਡਮਿੰਟਨ, ਕੈਲਗਰੀ, USA ਤੱਕ ਮੈਂ ਪ੍ਰੋਗਰਾਮਸ ਕਰੇ ਤੇ ਮੇਲੇ ਵਗੈਰਾ ਹੁੰਦੇ ਰਹਿੰਦੇ ਨੇ, ਸੋ ਉਹਨਾਂ 'ਚ ਮੈਂ ਜਾ ਕੇ ਆਪਣੀ ਪਰਫਾਰਮੈਂਸ ਦਿੱਤੀ ਹੈ।
ਹੂੰ ਪਰਫਾਰਮੈਂਸ ਦਿੱਤੀ ਹੈ,
ਪਰ ਕੋਵਿਡ ਤੋਂ ਬਾਅਦ ਥੋੜ੍ਹਾ ਜਿਹਾ ਹਲੇ ਘੱਟ ਗਿਆ, ਬਟ ਫਿਰ ਵੀ ਮੈਨੂੰ ਇੰਨੀ ਹੀ ਬੜੀ ਖੁਸ਼ੀ ਹੈ ਕਿ ਮੈਂ ਆਪਣਾ ਇੱਕ ਨਾਮ ਬਣਾ ਸਕੀ ਕਿ ਜੋ ਚੰਗੇ ਚੰਗੇ ਲੋਕ ਜੋ ਸੰਗੀਤ ਨਾਲ ਜੁੜੇ ਹੋਏ ਨੇ, ਥੋੜ੍ਹਾ ਬਹੁਤ ਮੈਨੂੰ ਜਾਣਦੇ ਨੇ।
ਬਣਾ ਲਿਆ। ਤੁਸੀਂ ਆਮ ਤਾਂ ਜਿਵੇਂ ਹੁਣ ਪਹਿਲਾਂ ਤਾਂ ਹੋਰਾਂ ਦੇ ਗਾਏ ਹੋਏ ਗੀਤ ਹੀ ਗਾਉਂਦੇ ਸੀਗੇ, ਕੋਈ ਐਸਾ ਗੀਤ ਵੀ ਹੈ ਵੀ ਜਿਹੜਾ ਤੁਸੀਂ ਆਪ ਲੈ ਕੇ ਕਿਸੇ ਤੋਂ ਆਪ ਤਿਆਰ, ਸੰਗੀਤ ਤਿਆਰ ਕਰਕੇ ਤੇ ਆਪ ਗਾਇਆ ਹੋਵੇ, ਇਸ ਤਰ੍ਹਾਂ ਦੇ ਗੀਤ ਹੈਗੇ ਨੇ
ਜੀ। ਹਾਂਜੀ ਜੀ, ਰਿਕਾਰਡਿੰਗ ਤਾਂ ਇੱਕ ਅੱਧੇ ਗਾਣੇ ਦੀ ਹੈਗੀ ਆ, ਉਹ ਵੀ ਕਿਸਾਨ ਦੀ ਵਾਰ ਇੱਕ ਗਾਣਾ ਗਾਇਆ ਸੀਗਾ ਮੈਂ ਜਦੋਂ ਆਪਣਾ ਫਾਰਮਰਸ ਪ੍ਰੋਟੈਸਟ ਚੱਲਦਾ ਸੀਗਾ।
ਰਿਕਾਰਡਿੰਗ? ਹੂੰ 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 ਹੂੰ
ਪਰ ਇੱਕ ਅੱਧਾ ਗਾਣਾ ਸ਼ਾਇਦ ਮੈਂ ਸਕੂਲ ਟਾਈਮ 'ਚ ਗਾਇਆ ਹੋਣਾ, ਜੋ ਮੇਰੇ ਮਿਊਜ਼ਿਕ ਟੀਚਰ ਤਰਨਜੀਤ ਕੌਰ ਜੀ ਦਾ ਮੈਂ ਨਾਂ ਲੈਂਦੀ ਸੀ, ਉਹਨਾਂ ਨੇ ਮੈਨੂੰ ਬੜੇ ਸੋਹਣੇ ਸੋਹਣੇ ਗਾਣੇ ਫੋਕ ਸਿੰਗਿੰਗ ਦੇ ਵਿੱਚ ਜਦੋਂ ਮੈਂ ਪਾਰਟੀਸਪੇਟ ਕਰਨਾ ਤੇ ਉਹ ਕਿਸੇ ਤੋਂ ਲਿਖਵਾ ਕੇ ਤੇ ਆਪਣੀ ਕੰਪੋਜੀਸ਼ਨ ਬਣਵਾ ਕੇ ਫਿਰ ਮੇਰੇ ਤੋਂ ਗਵਾਉਂਦੇ ਸੀ।
ਹੂੰ ਅੱਛਾ, ਹਾਂ, ਯਾਦ ਨੇ ਕੋਈ ਉਹਨਾਂ 'ਚੋਂ?
ਹਾਂਜੀ।
ਪਹਿਲਾਂ ਤਾਂ ਕਿਸਾਨ ਵਾਲਾ ਯਾਦ ਆ? ਕਿਸਾਨ ਵਾਲਾ ਮੈਂ ਤਾਂ ਆਪ ਕਿਸਾਨ ਨਾਲ ਬਹੁਤ ਜੁੜਿਆ ਹੋਇਆ।
ਜੀ, ਮੈਂ ਕੋਸ਼ਿਸ਼ ਕਰਦੀ ਕਿਉਂਕਿ ਮੈਨੂੰ ਰਿਕਾਰਡ ਕੀਤੇ ਟਾਈਮ ਹੋ ਗਿਆ ਤੇ ਉਹ ਕਦੀ ਲਾਈਵ ਗਾਣ ਦਾ ਮੌਕਾ ਨਹੀਂ ਮਿਲਿਆ।
ਉਹ ਕੋਈ ਨਾ, ਆਰਾਮ ਨਾਲ ਜਿੰਨੀਆਂ ਵੀ ਸਤਰਾਂ ਚਾਹੋ ਸੁਣਾ ਸਕਦੇ ਹੋ।
ਹਾਂਜੀ, ਪਰ ਮੈਂ ਹਾਂਜੀ।
ਮੌਤ ਸਿਆਸੀ ਮਰ ਗਏ, ਮੌਤ ਸਿਆਸੀ ਮਰ ਗਏ, ਜਦ ਦੁਨੀ ਚੰਦ ਸੀ ਜੋ। ਉੱਠ ਕਿਸਾਨ ਪੰਜਾਬ ਤੋਂ, ਉੱਠ ਕਿਸਾਨ ਪੰਜਾਬ ਤੋਂ, ਗਿਆ ਸਿੰਘ ਬਚਿੱਤਰ ਹੋ।
ਹੂੰ
ਨਿਸ਼ਚੇ ਦੀ ਚੱਕ ਲਈ ਨਾਗਣੀ, ਨਿਸ਼ਚੇ ਦੀ ਚੱਕ ਲਈ ਨਾਗਣੀ, ਲੈ ਕੇ ਇਤਿਹਾਸ ਤੋਂ ਲੋੜੀਅਲ ਹਾਥੀ ਹੰਕਾਰ ਦਾ, ਅੜੀਅਲ ਹਾਥੀ ਹੰਕਾਰ ਦਾ, ਹੱਥ ਕਰਨ ਲਈ ਦੋ ਦੋ, ਏਕੇ ਦੇ ਘੋੜੇ ਚੜ ਗਿਆ, ਏਕੇ ਦੇ ਘੋੜੇ ਚੜ ਗਿਆ, ਚੜ ਗਿਆ, ਚੜ ਗਿਆ, ਏਕੇ ਦੇ ਘੋੜੇ ਚੜ ਗਿਆ, ਪਾ ਸਿਦਕ ਰਕਾਬਾਂ ਦੋ, ਸਭ ਰੋਕਾਂ ਟੋਕਾਂ ਟੱਪਦਾ, ਸਭ ਰੋਕਾਂ ਟੋਕਾਂ ਟੱਪਦਾ, ਗਿਆ ਪਹੁੰਚ ਨਿਸ਼ਾਨਿਓ, ਕੀਤੀ ਏ ਸਿੰਘ ਗਰਜਣਾ, ਕੀਤੀ ਏ ਸਿੰਘ ਗਰਜਣਾ, ਜਾ ਹਾਥੀ ਕੋਲ ਖਲੋ, ਰਾਜ ਨਸ਼ੇ ਦੇ ਵਿੱਚ ਜੋ ਝੂਮਦਾ, ਰਾਜ ਨਸ਼ੇ ਦੇ ਵਿੱਚ ਜੋ ਝੂਮਦਾ, ਰੇਹਾ ਮਾਰ ਫੁੰਕਾਰਿਓ, ਅੜੀਅਲ ਹਾਥੀ ਹੰਕਾਰ ਦਾ।
ਹੂੰ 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 ਹੂੰ।
ਮੈਨੂੰ ਇੰਨਾ ਹੀ ਯਾਦ ਹੈ ਫਿਲਹਾਲ।
ਨਹੀਂ, ਬਹੁਤ ਬਹੁਤ ਅੱਛਾ। ਇਹ ਵਾਰ ਹੈਗੀ ਆ, ਕਿਸਾਨ ਦੀ ਵਾਰ ਕਹਿ ਸਕਦੇ ਆ ਇਹਨੂੰ।
ਹਾਂਜੀ, ਕਿਸਾਨ ਦੀ ਵਾਰ, ਹਾਂਜੀ।
ਬੜਾ ਸੋਹਣਾ ਸਿੱਖ ਇਤਿਹਾਸ ਦੇ ਨਾਲ ਜੋੜਿਆ ਬਚਿੱਤਰ ਸਿੰਘ ਉਹਨਾਂ ਨੇ, ਜਦੋਂ ਨਾਗਣੀ ਜਾ ਕੇ ਮਾਰਦੇ ਆ ਹਾਥੀ ਦੇ ਮੱਥੇ ਦੇ ਵਿੱਚ।
ਜੀ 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 ਜੀ
ਬਹੁਤ ਸੋਹਣੀ ਸੋਹਣੀ ਕਿਸੇ ਨੇ ਲਿਖਤ ਲਿਖੀ ਆ ਇਹ।
ਜੀ।
ਤੇ ਇਹਦੇ ਨਾਲ ਹੀ ਕੋਈ ਪਹਿਲਾਂ ਸਕੂਲ ਵਾਲਾ ਕੋਈ ਜਿਹੜਾ?
ਹਾਂਜੀ, ਉਹ ਇੱਕ ਪਹਾੜੀ ਰਾਗ ਦੇ ਵਿੱਚ ਹੈ ਗਾਣਾ, ਸੋ ਮੈਂ ਉਹ ਗਾਣ ਦੀ ਕੋਸ਼ਿਸ਼ ਕਰਦੀ, ਉਹਨੂੰ ਵੀ ਗਾਏ ਮੈਨੂੰ ਬਹੁਤ ਟਾਈਮ ਹੋ ਗਿਆ।
ਕਿਆ ਬਾਤ, ਬਹੁਤ ਅੱਛਾ। ਹੂੰ ਹੂੰ। ਕੋਈ ਨਾ, ਕੋਈ ਨਾ।
ਵੇ ਅਸਾਂ ਟਿੱਕਾ ਕਢਾਇਆ ਵੇ ਹਾਣੀਆਂ, ਤੁਰ ਗਇਓ ਤੂੰ ਕਾਂਗੜੇ। ਵੇ ਅਸਾਂ ਲਿਖ ਚਿੱਠੀ ਪਾਈ ਵੇ ਮਹਿਰਮਾ, ਮਿਲ ਜਾ ਤੂੰ ਆਣ ਕੇ। ਪਹਿਲੇ ਸੱਸ ਬੇਗਾਨੀ, ਦੂਜੇ ਨੰਦ ਮਸਤਾਨੀ, ਪਹਿਲੇ ਸੱਸ ਬੇਗਾਨੀ, ਦੂਜੇ ਨੰਦ ਮਸਤਾਨੀ, ਤੀਜੇ ਅਹਿਲ ਜਵਾਨੀ, ਹਾਏ ਤੀਜੇ ਅਹਿਲ ਜਵਾਨੀ, ਚੌਥੇ ਤੂੰ ਲੜ ਲਾਇਆ ਵੇ, ਚੌਥੇ ਤੂੰ ਲੜ ਲਾਇਆ ਵੇ। ਵੇ ਅਸਾਂ ਟਿੱਕਾ ਕਢਾਇਆ ਵੇ ਹਾਣੀਆਂ, ਤੁਰ ਗਇਓ ਤੂੰ ਕਾਂਗੜੇ।
ਬਹੁਤ ਅੱਛਾ, ਬਹੁਤ ਬਹੁਤ ਕਮਾਲ ਦਾ।
ਇਸ ਗਾਣੇ ਨੂੰ ਸ਼ਾਇਦ ਮੈਂ 4 ਵਾਰੀ ਗੋਲਡ ਮੈਡਲ ਲਿਆ ਸੀ ਇਸ ਗਾਣੇ ਨੂੰ ਜਿੱਤ ਕੇ।
ਕਿਆ ਬਾਤ ਹੈ ਹੀ ਆਵਾਜ਼ ਬਹੁਤ ਕਮਾਲ ਦੀ। ਔਰ ਤੁਹਾਡਾ ਜਿਹੜਾ ਉਤਰਾਅ ਚੜ੍ਹਾਅ ਜਿਸ ਜਿਸ ਤਰ੍ਹਾਂ ਦੀ ਲੋੜ ਹੈ ਇਹਦੇ ਲਈ, ਉਹ ਪੂਰਾ ਬਰਕਰਾਰ ਆ।
ਹਾਂਜੀ,
ਅੱਜ ਵੀ ਉਸੇ ਤਰ੍ਹਾਂ ਹੀ ਐਂ ਲੱਗਦਾ ਵੀ ਜਿਵੇਂ ਬਹੁਤ ਰਿਆਜ਼ ਕਰਿਆ ਹੋਵੇ।
thank ਹਾਂਜੀ, thank you ਜੀ।
ਤੇ ਹੁਣ ਅੱਜ ਕੱਲ੍ਹ ਤੁਸੀਂ ਕੈਨੇਡਾ ਦੇ ਵਿੱਚ ਰਹਿ ਰਹੇ ਹੋ ਤੇ ਆਲੇ ਦੁਆਲੇ ਵਿਚਰਦਿਆਂ ਹੋਇਆਂ ਤੁਸੀਂ ਸੰਗੀਤਕ ਤੌਰ 'ਤੇ ਇੱਥੋਂ ਦਾ ਜਿਹੜਾ ਮਾਹੌਲ ਆ, ਤੁਹਾਨੂੰ ਕਿਵੇਂ ਲੱਗਦਾ? ਇੱਥੇ ਆ ਕੇ ਤੁਹਾਡਾ ਜਿਹੜਾ ਸੰਗੀਤ ਲਈ ਅੱਗੇ ਪ੍ਰਫੁੱਲਤ ਹੋਣ ਲਈ ਹੈ ਜਗ੍ਹਾ, ਇਹ ਮਾਹੌਲ ਹੈ ਇੱਥੋਂ ਦਾ?
ਹਾਂਜੀ ਜੀ, ਮਾਹੌਲ ਤਾਂ ਜ਼ਰੂਰ ਹੈ, ਕਿਉਂਕਿ ਇੰਡੀਆ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਸਿੰਗਰ ਨੇ, ਉੱਥੇ ਸ਼ਾਇਦ ਇੰਨਾ ਚਾਂਸ ਨਹੀਂ ਮਿਲਦਾ।
ਹੂੰ ਹੂੰ
ਇੱਕ ਤੋਂ ਇੱਕ ਸਿੰਗਰ ਇੱਥੇ ਵੀ ਹੈਗੇ, ਐਸੀ ਗੱਲ ਨਹੀਂ, ਪਰ ਇੱਥੇ ਉਸ ਲੈਵਲ ਦਾ ਕੰਪੀਟੀਸ਼ਨ ਨਹੀਂ ਹੈ ਜਿੰਨਾ ਇੰਡੀਆ ਦੇ ਵਿੱਚ ਹੈ।
ਹੂੰ ਹੂੰ
ਸੋ ਇੱਥੇ ਇੱਕ ਜਗ੍ਹਾ ਜੇ ਆਪਾਂ ਬਣਾਉਣੀ ਚਾਹੀਏ ਤਾਂ ਅਸੀਂ ਬਣਾ ਸਕਦੇ ਹਾਂ, ਜੇ ਤੁਹਾਡੇ 'ਚ ਵਾਕਈ ਟੈਲੈਂਟ ਹੈਗਾ, ਕਿਉਂਕਿ ਇੱਥੇ ਟੈਲੈਂਟ ਦੀ ਲੋੜ ਹੈ, ਇੱਥੇ ਟੈਲੈਂਟ ਦੀ ਕਦਰ ਵੀ ਕੀਤੀ ਜਾਂਦੀ ਹੈ। ਜੇ ਤੁਸੀਂ ਵਾਕਈ ਇੱਕ ਚੰਗੇ ਗਾਇਕ ਹੋ, ਤੁਹਾਨੂੰ ਸਮਝ ਹੈ ਸੰਗੀਤ ਦੀ, ਸੋ ਮੈਨੂੰ ਲੱਗਦਾ ਹੈ ਕਿ ਇੱਥੇ ਵੀ ਆਪਣੀ ਇੱਕ ਪਹਿਚਾਣ ਬਣਾਈ ਜਾ ਸਕਦੀ, ਕਿਉਂਕਿ ਮੈਂ ਆਪਣੇ ਆਪ ਨੂੰ ਇੱਕ ਐਗਜ਼ਾਮਪਲ ਕਵਾਂਗੀ ਕਿ ਮੇਰਾ ਮਿਊਜ਼ਿਕ ਜੋ ਮੈਂ ਸਿੱਖਿਆ ਸੀ, ਜੋ ਮੇਰੀ ਮਿਹਨਤ ਸੀ ਇੰਡੀਆ ਵਾਲੀ, ਉੱਥੇ ਆ ਕੇ ਉਹਦਾ ਮੈਨੂੰ ਫਲ ਵੀ ਮਿਲਿਆ, ਬਹੁਤ ਕਦਰ ਕੀਤੀ ਹੈ ਸਾਰਿਆਂ ਨੇ।
ਹੂੰ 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 ਮਿਲਿਆ ਵਾ। ਤੁਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਮਿਊਜ਼ਿਕ ਜਗ੍ਹਾ 'ਤੇ ਜੁੜ ਕੇ ਕੋਈ ਗੀਤ ਨਵੇਂ ਲੈ ਕੇ ਪਲਾਨ ਹੈਗੀ ਆਉਣ ਵਾਲੇ ਸਮੇਂ 'ਚ ਰਿਕਾਰਡਿੰਗ ਕਰਵਾਉਣ ਦੀ?
ਹਾਂਜੀ, ਅਸੀਂ ਮੇਰੇ 5-6 ਗਾਣੇ ਰਿਕਾਰਡ ਹੋ ਚੁੱਕੇ ਨੇ ਹੁਣ ਤੱਕ, ਤੇ ਅਸੀਂ ਪਲਾਨ ਕਰ ਰਹੇ ਹਾਂ ਕਿ ਉਹਦੀਆਂ ਛੇਤੀ ਵੀਡੀਓਜ਼ ਬਣਾ ਕੇ ਆਡੀਅੰਸ ਦੇ ਅੱਗੇ ਲੈ ਕੇ ਆਈਏ, ਕਿਉਂਕਿ ਹਲੇ ਕੋਈ ਅੱਜ ਕੱਲ੍ਹ ਕਮਰਸ਼ੀਅਲ ਸੌਂਗਸ ਲੋਕੀ ਜ਼ਿਆਦਾ ਸੁਣਨਾ ਪਸੰਦ ਕਰਦੇ ਨੇ।
ਹੂੰ ਹੂੰ
ਮੇਰੀ ਆਪਣੀ ਪ੍ਰੈਫਰੈਂਸ ਹੈ ਕਿ ਕਮਰਸ਼ੀਅਲ ਗਾਣਾ ਵੀ ਹੋਵੇ, ਪਰ ਗਾਣਾ ਹੋਵੇ ਜੋ ਇੱਕ ਮਦਰ ਵੀ ਸੁਣ ਸਕਦੀ ਹੈ, ਕੁੜੀ ਵੀ ਸੁਣ ਸਕਦੀ ਹੈ, ਬੱਚਾ ਵੀ ਸੁਣ ਸਕਦਾ ਹੈ, ਪਰਿਵਾਰਕ ਗਾਣਾ ਹੋਵੇ, ਬਟ ਉਹਨੂੰ ਇੰਜੋਏ ਵੀ ਸਾਰੇ ਕਰਨ, ਜਿਵੇਂ ਕਿ ਆਪਣੇ ਸਤਿੰਦਰ ਸਰਤਾਜ ਜੀ ਗਾਉਂਦੇ ਨੇ, ਦੁਨੀਆ ਭਰ ਉਹਨਾਂ 'ਚ, ਦੁਨੀਆ ਭਰ ਦੇ ਵਿੱਚ ਉਹ ਸ਼ੋਜ਼ ਕਰਦੇ ਆ, ਸੋ ਕਿੰਨਾ ਜ਼ਿਆਦਾ ਉਹਨਾਂ ਦਾ ਨਾਮ ਹੈ।
ਪਰਿਵਾਰ 'ਚ ਬਹਿ ਕੇ ਸੁਣਿਆ ਜਾ ਸਕਦਾ। ਬਿਲਕੁਲ,
ਉੱਦਾਂ ਦਾ ਮੈਂ ਥੋੜ੍ਹਾ ਗਾਣਾ ਚਾਹੁੰਦੀ।
ਉਹਨਾਂ ਨੇ ਆਪਣੀ ਪੋਇਟਰੀ ਨੂੰ ਥੱਲੇ ਨਹੀਂ ਆਉਣ ਦਿੱਤਾ, ਇੱਕ ਲੈਵਲ ਰੱਖਿਆ ਹੈਗਾ।
ਜੀ ਹਾਂਜੀ।
ਤੁਸੀਂ ਪਹਿਲਾਂ ਕਿਹਾ ਵੀ ਜਿਵੇਂ ਪਹਿਲਾਂ YouTube 'ਤੇ ਤੁਹਾਡੀਆਂ ਲੋਕਾਂ ਨੇ ਗੀਤ ਸੁਣੇ ਹੋਏ ਸੀ, ਤੁਸੀਂ ਗਾ ਕੇ ਕੁਝ YouTube 'ਤੇ ਪਾਇਆ ਵੀ ਹੋਇਆ?
ਹਾਂਜੀ, ਮੈਂ ਉਦੋਂ ਵੈਸੇ ਹੀ ਟਰਾਈ ਕਰਦੀ ਸੀ। ਐਕਚੁਅਲੀ ਮੈਂ ਨਹੀਂ ਸੀ ਪਾਇਆ, ਮੈਂ ਕਿ ਕਈ ਵਾਰੀ ਆਪਾਂ ਇੰਸਟਾਗ੍ਰਾਮ ਮੈਂ ਥੋੜ੍ਹਾ ਜ਼ਿਆਦਾ ਯੂਜ਼ ਕਰਦੀ ਹਾਂ, ਇੱਕ ਦੋ ਵੀਡੀਓਜ਼ ਮੈਂ ਉਹਦੇ 'ਤੇ ਪਾਈਆਂ ਸੀ, ਸੋ ਲੋਕੀ ਕਈ ਵਾਰੀ ਉੱਥੋਂ ਸ਼ੇਅਰ ਕਰਕੇ YouTube 'ਤੇ ਪਾ ਦਿੰਦੇ ਨੇ।
ਕਰ
ਪਰਸਨਲੀ ਮੈਂ ਉਦੋਂ ਸ਼ਾਇਦ 9th class 'ਚ ਪੜ੍ਹਦੀ ਸੀ ਤੇ ਕਿਸੇ ਪ੍ਰੋਗਰਾਮ ਦੇ ਵਿੱਚ ਮੈਂ ਕੰਟੀਨਿਊਸਲੀ ਘੰਟੇ ਦਾ ਮੇਰੀ ਪਰਫਾਰਮੈਂਸ ਹੋਈ ਸੀਗੀ, ਤੇ ਉਦੋਂ ਮੇਰੇ ਕਿਸੇ ਰਿਲੇਟਿਵ ਨੇ ਸਾਨੂੰ ਸੁਜੈਸ਼ਨ ਦਿੱਤਾ ਕਿ YouTube 'ਤੇ ਥੋੜ੍ਹਾ ਜਿਹਾ ਆਪਣੇ ਅਪਲੋਡਸ ਕਰੋ।
ਹੂੰ ਹੂੰ
ਤਾਂ ਉਦੋਂ ਮੇਰੀਆਂ 5-6 ਵੀਡੀਓਜ਼ ਛੋਟੇ ਹੁੰਦੇ ਦੀਆਂ ਉੱਥੇ ਪਈਆਂ ਨੇ।
ਹੂੰ ਹੂੰ।
ਉਹ ਮੈਂ ਹੁਣ ਵੀ ਕਦੀ ਖੋਲ੍ਹ ਕੇ ਦੇਖਦੀ ਹਾਂ ਤਾਂ ਮੈਨੂੰ ਆਪ ਹੀ ਹਾਸੀ ਆ ਜਾਂਦੀ ਹੈ।
ਜੇ ਅਸੀਂ ਦੇਖਣੀ ਹੋਵੇ ਕਿਸ ਨਾਂ ਥੱਲੇ ਜਾਈਏ YouTube ਦੇ?
ਸੋ ਤੁਸੀਂ, ਹਾਂਜੀ, ਵਿਸ਼ਾਲਜੀਤ ਕੌਰ ਪਾ ਕੇ ਉੱਥੇ ਮੇਰੇ ਨਾਮ 'ਤੇ ਸਰਚ ਕਰ ਸਕਦੇ ਹੋ।
ਵਿਸ਼ਾਲਜੀਤ ਦੇ ਨਾਂ?
ਸੋ ਜੋ ਮੇਰਾ ਕਿਸਾਨ ਦੀ ਵਾਰ ਆਇਆ ਸੀ ਗਾਣਾ, ਉਹ ਵੀ ਅਵੇਲੇਬਲ ਹੈ। ਤੇ ਮੈਂ ਇੱਕ ਗਾਣਾ ਜ਼ੋਰਾ ਰੰਧਾਵਾ ਜੀ ਨਾਲ ਕੀਤਾ ਸੀਗਾ ਲਾਸਟ ਈਅਰ, ਜਿਹਦਾ ਨਾਮ ਹੈ ਕਾਲੀ ਲੈਂਬੋ, ਉਹ ਵੀ ਉੱਥੇ ਹੈਗਾ।
ਅੱਛਾ ਅੱਛਾ। ਇਹ ਚਾਹੇ ਉਹ ਜਾਂ ਕੋਈ ਹੋਰ ਗੀਤ ਤੁਹਾਡੇ ਮਨਪਸੰਦ ਦਾ ਸਾਂਝਾ ਕਰੋ ਸਾਡੇ ਨਾਲ, ਸੁਣਾਓ।
ਜੀ ਜ਼ਰੂਰ। ਮੈਂ ਜਾਂਦੇ ਜਾਂਦੇ ਮੈਂ ਆਪਣੇ ਫਾਦਰ ਦੀ, ਉਸਤਾਦ ਬਲਜੀਤ ਸਿੰਘ ਜੀ ਦੀ ਇੱਕ ਕੰਪੋਜੀਸ਼ਨ ਹੈ ਜੋ ਕਿ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਪਸੰਦ ਹੈ, ਉਹ ਸ਼ਿਵ ਕੁਮਾਰ ਬਟਾਲਵੀ ਜੀ ਦਾ ਲਿਖੀ ਹੋਈ ਇੱਕ ਗਜ਼ਲ ਹੈ, ਉਹ ਮੈਂ ਗਾਣੀ ਪਸੰਦ
ਹਾਂਜੀ, ਜ਼ਰੂਰ ਜ਼ਰੂਰ।
ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ, ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ। ਪੀੜ ਦਿਲ ਦੀ ਬੂੰਦ ਬਣ ਕੇ, ਪੀੜ ਦਿਲ ਦੀ ਬੂੰਦ ਬਣ ਕੇ ਅੱਖੀਆਂ ਵਿੱਚ ਆ ਗਈ, ਤੂੰ ਵਿਦਾ ਹੋਇਓ ਮੇਰੇ ਦਿਲ ਤੇ ਉਦਾਸੀ ਛਾ ਗਈ।
ਹੂੰ, ਬਹੁਤ ਅੱਛਾ, ਬਹੁਤ ਅੱਛਾ। ਤੁਸੀਂ ਹੁਣ ਜਿਵੇਂ ਅੱਜ ਕੱਲ੍ਹ ਕੀ ਰੁਝੇਵਾਂ ਤੁਹਾਡੀ ਜ਼ਿੰਦਗੀ ਦਾ, ਮਤਲਬ ਕਿੰਨਾ ਕੁ ਸੰਗੀਤ ਨੂੰ ਇੱਕ ਦਿਨ ਦੇ ਵਿੱਚ ਵਕਤ ਦਿੰਦੇ ਹੋ? ਰਿਆਜ਼ ਰੈਗੂਲਰਲੀ ਕਰਦੇ ਹੋ?
ਹਾਂਜੀ, ਮੈਂ ਐਕਸਕਿਊਜ਼ ਨਹੀਂ ਦੇਣਾ ਚਾਹੁੰਦੀ ਕਿ ਮੈਂ ਬਹੁਤ ਬਿਜ਼ੀ ਹਾਂ, ਮੈਂ ਰਿਆਜ਼ ਨਹੀਂ ਕਰ ਪਾਉਂਦੀ।
ਹਾਂ
ਹਾਂਜੀ, ਉਹ ਟਾਈਮ ਸੀਗਾ ਜਦੋਂ ਮੈਂ ਇੱਥੇ ਸਟੂਡੈਂਟ ਸੀਗੀ, ਦੋ ਦੋ ਸ਼ਿਫਟਾਂ ਲਾਣੀਆਂ, ਫਿਰ ਪੜ੍ਹਾਈ ਵੀ ਕਰਨੀ ਹੈ, ਉਸ ਟਾਈਮ 'ਚ ਮੈਂ ਇੰਨਾ ਟਾਈਮ ਨਹੀਂ ਦੇ ਪਾਈ।
ਹਾਂ।
ਪਰ ਅੱਜ ਮੈਂ PR ਹੋਣ ਤੋਂ ਬਾਅਦ ਮੈਨੂੰ ਲੱਗਦਾ ਕਿ ਮੈਂ ਥੋੜ੍ਹਾ ਬਹੁਤ ਟਾਈਮ ਸੰਗੀਤ ਨੂੰ ਦਿੰਦੀ ਹਾਂ, ਜਿੰਨਾ ਕੁ ਮੈਂ ਦੇ ਸਕਦੀ ਹਾਂ, ਭਾਵੇਂ ਉਹ 15 ਤੋਂ 20 ਮਿੰਟ ਹੋਣ, ਭਾਵੇਂ ਮੈਂ ਸਰਗਮ ਦਾ ਰਿਆਜ਼ ਨਾ ਕਰਾਂ, ਸਿਰਫ ਗਾਣੇ ਗਾ ਕੇ ਹੀ, ਜਿਹਦੇ ਨਾਲ ਮੇਰੇ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ ਅਤੇ ਉਹਦੇ ਨਾਲ ਨਾਲ ਮੇਰੀ ਪ੍ਰੈਕਟਿਸ ਵੀ ਹੋ ਜਾਂਦੀ ਹੈ।
ਵਿਸ਼ਾਲਜੀਤ, ਤੁਸੀਂ ਅੱਜ ਸਟੂਡੀਓ 'ਚ ਆਏ ਤੇ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ। ਅਖੀਰ ਤੇ ਕੋਈ ਕਹਿਣਾ ਚਾਹੋਗੇ?
ਬਸ ਮੈਂ ਤੁਹਾਡਾ thank you ਕਰਨਾ ਚਾਹਾਂਗੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਚੈਨਲ ਪੰਜਾਬੀ 'ਤੇ ਆਪਣੀ ਮੇਰੇ ਬਾਰੇ ਥੋੜ੍ਹਾ ਲੋਕਾਂ ਨੂੰ ਦੱਸਣ ਦਾ ਮੌਕਾ ਦਿੱਤਾ ਅਤੇ ਮੈਂ ਤੁਹਾਡੀ ਬਹੁਤ ਬਹੁਤ ਜ਼ਿਆਦਾ ਥੈਂਕਫੁਲ ਹਾਂ ਅਤੇ ਬਸ।
ਆਉਣ ਵਾਲੇ ਸਮੇਂ ਲਈ, ਤੁਹਾਡੇ ਸੰਗੀਤ ਲਈ, ਤੁਹਾਡੇ ਗੀਤਾਂ ਲਈ ਸਾਡੀਆਂ ਬਹੁਤ-ਬਹੁਤ ਸ਼ੁਭੇਛਾਵਾਂ।
Thank you.
ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਮੋਹਨ ਗਿੱਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫਿਰ ਬਹੁਤ ਸਾਰਾ ਪਿਆਰ ਅਤੇ ਸਤਿਕਾਰ।